NawanShahr Sargarmiyan programme ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਚਮਨ ਲਾਲ ਜੀ, ਡਾਇਰੈਕਟਰ ਸਾਡਾ ਜਿਹੜਾ ਹੈਗਾ ਰੈੱਡ ਕਰਾਸ ਦਾ ਕੇਂਦਰ ਹੈ ਨਸ਼ਾ ਛੁਡਾਊ ਸਕੂਲ ਦੇ ਆਈਟੀਆਈ ਦੇ ਪ੍ਰਿੰਸੀਪਲ ਸਾਹਿਬ, ਸਮਾਜ ਦੀਆਂ ਬਹੁਤ ਹੀ ਉੱਘੀਆਂ ਸ਼ਖਸੀਅਤਾਂ ਜਿਹੜੀਆਂ ਕਾਫੀ ਐਨਜੀਓਜ਼ ਚਲਾਉਂਦੀਆਂ ਔਰ ਕੰਸਰਨ ਰਹਿੰਦੀਆਂ ਕਿ ਸਮਾਜ ਦੇ ਵਿੱਚ ਉਸਾਰੂ ਕੰਮ ਕਰੀਏ, ਉਸਾਰੂ ਸੋਚ ਲੈ ਕੇ ਆਈਏ, ਉਹ ਸਾਰੀਆਂ ਸ਼ਖਸੀਅਤਾਂ ਸਾਡੇ 'ਚ ਬਿਰਾਜਮਾਨ ਹੈ। ਮੈਂ ਉਹਨਾਂ ਦਾ ਸਤਿਕਾਰ ਕਰਦਾ, ਕਿਉਂ ਜੋ ਆਪਣੇ ਆਪਣੇ ਰੁਝੇਵਿਆਂ ਚੋਂ ਕੁਝ ਰਿਟਾਇਰਡ ਹੈਗੇ ਆ, ਕੁਝ ਬਹੁਤ ਅੱਛੇ ਕਾਰੋਬਾਰ ਚਲਾਉਣ ਵਾਲੇ ਹੈ, ਲੇਕਿਨ ਸਮਾਜ ਨਾਲ ਕੰਸਰਨ ਰੱਖਦੇ ਹੈ, ਇਸ ਕਰਕੇ ਸਾਡੇ 'ਚ ਮੌਜੂਦ ਹੈ। ਇਸ ਤੋਂ ਇਲਾਵਾ ਡਾਕਟਰ ਸਾਹਿਬ ਸਾਡੇ ਕੋਲ ਸਾਈਕੋਲੋਜਿਸਟ ਡਾਕਟਰ ਰਾਜਨ ਸ਼ਾਸਤਰੀ ਜੀ, ਜਿਹੜੇ ਤੁਹਾਨੂੰ ਨਸ਼ਾ ਕਿਉਂ ਲੱਗਦਾ ਹੈ, ਇਹਦੇ ਕੀ ਕਾਰਨ ਹੈ, ਛੱਡਣਾ ਕਿਵੇਂ ਹੈ, ਇਹ ਸਾਰੀਆਂ ਚੀਜ਼ਾਂ ਸਮਝਾਉਣਗੇ। ਲੇਕਿਨ ਮੈਂ ਪੁਲਿਸ ਦੇ ਪੱਖ ਤੋਂ ਗੱਲ ਕਰਾਂਗਾ। ਵਾਬਸਤਾ ਕਿ ਪੁਲਿਸ ਦਾ ਰੋਲ ਜਿਹੜੀ ਨਸ਼ੇ ਦੀ ਸਪਲਾਈ ਹੈ ਉਹਨੂੰ ਤੋੜਨ ਦਾ, ਉਹਨੂੰ ਰੋਕਣ ਦਾ ਹੈ, ਤਾਂ ਕਿ ਨਸ਼ਾ ਸਪਲਾਈ ਨਾ ਹੋ ਸਕੇ। ਜਿੱਥੋਂ ਤੱਕ ਨਵਾਂ ਸ਼ਹਿਰ ਪੁਲਿਸ ਦਾ ਸੰਬੰਧ ਹੈ, ਡਾਕਟਰ ਮਹਿਤਾਬ ਸਿੰਘ ਜੀ ਆਈਪੀਐਸ, ਐਸਐਸਪੀ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਅਗਵਾਈ ਦੇ ਵਿੱਚ ਪੁਲਿਸ ਪੁਰਜੋਰ ਯਤਨ ਕਰ ਰਹੀ ਹੈ ਕਿ ਨਸ਼ੇ ਦੀ ਸਪਲਾਈ ਤੇ ਨਸ਼ਾ ਕਰਨ ਵਾਲੇ ਜਾਂ ਕਰਾਉਣ ਵਾਲੇ ਜਾਂ ਵੇਚਣ ਵਾਲੇ ਸਲਾਖਾਂ ਪਿੱਛੇ ਜਾਣ ਔਰ ਜਿਹੜਾ ਨਸ਼ਾ ਕਰ ਰਹੇ ਹੈ, ਜਿਨ੍ਹਾਂ ਦੇ ਇਲਾਜ ਦੀ ਜ਼ਰੂਰਤ ਹੈ, ਉਹਨਾਂ ਦਾ ਹੈਲਥ ਡਿਪਾਰਟਮੈਂਟ ਦੇ ਸਹਿਯੋਗ ਦੇ ਨਾਲ ਇਲਾਜ ਕਰਵਾਇਆ ਜਾਵੇ। ਸੋ ਜਿੱਥੇ ਅਸੀਂ ਇਸ ਸਪਲਾਈ ਨੂੰ ਤੋੜਨ ਲਈ ਪਿਛਲੇ ਸਾਲ ਦੇ ਵਿੱਚ ਪੰਜ ਸੌ ਉਣਹੱਤਰ ਮੁਕੱਦਮੇ ਦਰਜ ਕੀਤੇ ਔਰ ਛੇ ਸੌ ਅਠਾਨਵੇਂ, ਛੋਟਾ ਜਿਹਾ ਜ਼ਿਲ੍ਹਾ ਸਾਡਾ, ਛੇ ਸੌ ਅਠਾਨਵੇਂ ਵਿਅਕਤੀ ਗ੍ਰਿਫਤਾਰ ਹੋਏ ਇਸ ਜ਼ਿਲ੍ਹੇ ਚੋਂ ਪਿਛਲੇ ਸਾਲ। ਔਰ ਇਸ ਸਾਲ ਚੌਵੀ ਤੱਕ, ਕੱਲ੍ਹ ਦੀ ਡੇਟ ਤੱਕ ਅਸੀਂ ਪੰਜ ਸੌ ਚੁਹੱਤਰ ਮੁਕੱਦਮੇ ਦਰਜ ਕੀਤੇ ਹੈ ਔਰ ਛੇ ਸੌ ਉਨਤਾਲੀ ਬੰਦੇ ਗ੍ਰਿਫਤਾਰ ਕੀਤੇ। ਸੋ ਜਿਹੜਾ ਸਰਕਾਰ ਵੱਲੋਂ ਯੁੱਧ ਨਸ਼ੇ ਵਿਰੁੱਧ ਸ਼ੁਰੂ ਕੀਤਾ ਹੋਇਆ ਹੈ, ਉਹਦੇ ਜਿੱਥੇ ਪੁਲਿਸ ਸਪਲਾਈ ਲਾਈਨ ਨੂੰ ਤੋੜਨ ਲਈ ਲੱਗੀ ਹੋਈ ਹੈ ਔਰ ਅਸੀਂ ਕੁਝ ਪਿੰਡਾਂ ਨੂੰ ਬਿਲਕੁਲ ਨਸ਼ਾ ਮੁਕਤ ਵੀ ਕਰਨ ਦੀ ਕੋਸ਼ਿਸ਼ ਕੀਤੀ ਹੈ ਔਰ ਉਹਦੇ ਚ ਸਫਲਤਾ ਵੀ ਹਾਸਲ ਕੀਤੀ ਹੈ, ਜਿਵੇਂ ਲੰਗੜੋਆ ਹੈ ਤੇ ਨਾਲ ਅਸਤੇ ਬਸਤੇ ਔੜ ਗੜਾਪੜ ਦੇ ਪਿੰਡ ਹੈ। ਲੇਕਿਨ ਮੈਂ ਇੱਕ ਚੀਜ਼ ਤੁਹਾਨੂੰ ਸਾਰੇ ਇੱਥੇ ਬੁੱਧੀਜੀਵੀ ਬੈਠੇ ਹੈ, ਇਹ ਬੱਚੇ ਬੈਠੇ ਜਿਹੜੇ, ਮੈਂ ਇਹਨਾਂ ਨਾਲ ਇੱਕ ਗੱਲ ਸ਼ੇਅਰ ਕਰਨਾ ਚਾਹੁੰਦਾ। ਤੁਹਾਡੇ ਵਿੱਚੋਂ ਕੋਈ ਨਸ਼ਾ ਨਹੀਂ ਕਰਦਾ। ਇਹ ਸਾਰੇ ਜਿਹੜੇ ਬੁੱਧੀਜੀਵੀ ਬੈਠੇ ਹੈ, ਇਹ ਕੋਈ ਨਸ਼ਾ ਨਹੀਂ ਕਰਦਾ। ਆਪਾਂ ਬਾਰ-ਬਾਰ ਸਾਰੀਆਂ ਗੱਲਾਂ ਤੁਹਾਡੇ ਕੋਲ ਦੁਹਰਾ ਰਹੇ ਹਾਂ, ਲੇਕਿਨ ਆਪਣੇ ਰੋਲ ਨੂੰ ਪਛਾਣਨ ਦੀ ਜ਼ਰੂਰਤ ਹੈ। ਜਿੱਥੇ ਪੁਲਿਸ ਦਾ ਰੋਲ ਸਪਲਾਈ ਨੂੰ ਕੱਟ ਕਰਨ ਦਾ ਹੈ, ਉੱਥੇ ਸਾਡਾ ਸਮਾਜ ਦਾ ਰੋਲ ਡਿਮਾਂਡ ਨੂੰ ਘਟਾਉਣ ਦਾ ਹੈ।
ਅਗਰ ਕਿਸੇ ਵੀ ਚੀਜ਼ ਦੀ ਡਿਮਾਂਡ ਹੋਏਗੀ, ਉਹਦੀ ਸਪਲਾਈ ਨੇ ਬਰਕਰਾਰ ਰਹਿਣਾ ਹੈ, ਇੱਕ ਤਰੀਕੇ ਨਾਲ ਰਹੇ, ਦੂਜੇ ਤਰੀਕੇ ਨਾਲ ਰਹੇ। ਅਸੀਂ ਸੁਣਦੇ ਹਾਂ ਕਿ ਇਹ ਨਸ਼ੇ ਦੀਆਂ ਖੇਪਾਂ ਅਫਗਾਨਿਸਤਾਨ ਜਾਂ ਦੂਰ ਦਰਾਡੇ ਤੋਂ ਚੱਲਦੀਆਂ ਤਾਂ ਉੱਥੇ ਇਹਦੀ ਕੀਮਤ ਕੁਝ ਵੀ ਨਹੀਂ ਹੁੰਦੀ ਔਰ ਇੱਥੇ ਆ ਕੇ ਉਹ ਕਰੋੜਾਂ ਦੇ ਰੂਪ ਵਿੱਚ ਹੁੰਦੀ ਹੈ। ਕਿਉਂ ਹੁੰਦੀ ਹੈ? ਕਿਉਂਕਿ ਸਾਡੀ ਸਖਤੀ ਹੈ, ਪੁਲਿਸ ਦੀ ਸਖਤੀ ਹੈ ਔਰ ਅਸੀਂ ਇਹਨਾਂ ਨੂੰ ਰੋਕਦੇ ਹਾਂ ਤਾਂ ਵੀ ਸਮਗਲਿੰਗ ਬਣ ਜਾਂਦੀ। ਸਮਗਲਿੰਗ ਕਿਹਨੂੰ ਕਹਿੰਦੇ ਆ? ਜਿਸ ਚੀਜ਼ ਤੇ ਰੋਕ ਹੋਏ, ਜਿਸ ਚੀਜ਼ ਦੇ ਵੇਚਣ ਖਰੀਦੋ ਫਰੋਖਤ ਤੇ ਰੋਕ ਹੋਏ, ਉਹਨੂੰ ਫਿਰ ਵੀ ਖਰੀਦੋ ਫਰੋਖਤ ਹੋਣੀ, ਇਹਨੂੰ ਸਮਗਲਿੰਗ ਕਹਿੰਦੇ ਆ ਬੱਚੋ। ਸੋ ਤੁਸੀਂ ਇਸ ਚੀਜ਼ ਦੀ ਭਿਆਨਕਤਾ ਤੋਂ ਚੰਗੀ ਤਰ੍ਹਾਂ ਜਾਣੂ ਹੋ ਚੁੱਕੇ ਹੋ। ਸਵੇਰ ਤੋਂ ਲੈਕਚਰ ਸੁਣ ਰਹੇ ਹੋ, ਇਹਨਾਂ ਬੁੱਧੀਜੀਵੀਆਂ ਦੇ, ਸਮਾਜ ਸੇਵੀਆਂ ਦੇ ਭਾਸ਼ਣ ਔਰ ਇਹਨਾਂ ਦਾ ਕੰਸਰਨ ਦੇਖ ਰਹੇ ਹੋ। ਤੁਹਾਡੇ ਵਿੱਚੋਂ ਕੋਈ ਨਸ਼ਾ ਨਹੀਂ ਕਰਦਾ, ਪਰ ਤੁਹਾਡੇ ਤੋਂ ਆਸ ਕੀਤੀ ਜਾਂਦੀ ਹੈ ਕਿ ਆਪਾਂ ਇਸ ਨਸ਼ੇ ਦੀ ਜਿਹੜੀ ਡਿਮਾਂਡ ਹੈਗੀ ਹੈ, ਇਹਨੂੰ ਘਟਾਉਣ ਲਈ ਕੰਮ ਕਰੀਏ, ਇਸ ਦੀ ਭਿਆਨਕਤਾ ਨੂੰ ਦੇਖਣ ਲਈ ਨਸ਼ੇ ਤੋਂ ਬਚਣ ਦਾ ਕੰਮ ਕਰੀਏ। ਜੇ ਮੈਂ ਗੱਲ ਕਰਾਂ, ਬੜਾ ਸਿੰਪਲ ਜਿਹਾ ਫੰਡਾ ਹੈ ਆਮ ਲੋਕਾਂ ਲਈ ਕਹਿਣ ਲਈ ਕਿ ਜੇ ਪੁਲਿਸ ਚਾਹੇ ਚੌਵੀ ਘੰਟਿਆਂ 'ਚ ਨਸ਼ਾ ਬੰਦ ਹੋ ਸਕਦਾ, ਚਾਰ ਦਿਨਾਂ 'ਚ ਨਸ਼ਾ ਬੰਦ ਹੋ ਸਕਦਾ, ਦਸ ਦਿਨਾਂ 'ਚ ਨਸ਼ਾ ਬੰਦ ਹੋ ਸਕਦਾ। ਇਹ ਗੱਲਾਂ ਕਹਿਣੀਆਂ ਸਿਰਫ ਮਾਰਕੀਟਿੰਗ ਕਰਨ ਵਾਸਤੇ ਤਾਂ ਬੜੀਆਂ ਸੁਖਾਲੀਆਂ, ਜਿਵੇਂ ਅਸੀਂ ਨਾਂ ਰੱਖਦੇ ਮਾਰਕੀਟਿੰਗ ਵਾਸਤੇ ਬਿੱਟੂ ਦਾ ਢਾਬਾ, ਸ਼ਿੰਦੂ ਦਾ ਢਾਬਾ, ਸਿੰਪਲ ਸ਼ਬਦਾਂ 'ਚ ਇਹ ਗੱਲ ਕਹਿ ਦੇਣੀ ਸੁਖਾਲੀ ਹੈ, ਲੇਕਿਨ ਇਸ ਤਰ੍ਹਾਂ ਨਹੀਂ ਹੈ। ਕਿਉਂ? ਕਿਉਂਕਿ ਜਦੋਂ ਤੱਕ ਕਿਸੇ ਚੀਜ਼ ਦੀ ਡਿਮਾਂਡ ਹੈ, ਉਹਨੂੰ ਰੋਕਣਾ ਬਹੁਤ ਮੁਸ਼ਕਲ ਹੋ ਜਾਂਦਾ ਹੈ। ਸੋ ਡਿਮਾਂਡ ਕਿਉਂ ਪੈਦਾ ਹੋਈ, ਇਹ ਤੇ ਵਿਚਾਰ ਕਰਨ ਦੀ ਜ਼ਰੂਰਤ ਹੈ। ਸਾਡੇ ਵਿੱਚ ਬਹੁਤ ਸਾਰੇ ਖੋਜ ਕਰਨ ਵਾਲੇ ਬੰਦੇ ਵੀ ਬੈਠੇ ਆ। ਸਾਡਾ ਐਨਵਾਇਰਮੈਂਟ ਖਰਾਬ ਹੋਇਆ, ਵਾਤਾਵਰਣ ਪ੍ਰੇਮੀ ਬੈਠੇ ਹੋਣਗੇ। ਜਾ ਕੇ ਦੇਖੋ ਸਾਰੇ ਏਰੀਆ 'ਚ, ਖੇਤਾਂ 'ਚ ਜਾ ਕੇ ਦੇਖੋ, ਪੰਦਰਾਂ ਪੰਦਰਾਂ ਖੇਤ ਤੱਕ ਦਰਖਤ ਨਹੀਂ ਛੱਡਿਆ ਸੀ। ਸੋ ਸਾਡਾ ਜਿਹੜਾ ਐਨਵਾਇਰਮੈਂਟ ਹੈ, ਜਿੱਥੇ ਅਸੀਂ ਸਾਹ ਲੈਣਾ ਹੈ, ਸੁਚੱਜੀ ਸਾਨੂੰ ਆਕਸੀਜਨ ਮਿਲਣੀ ਹੈ, ਅਸੀਂ ਉਹ ਖਤਮ ਕੀਤਾ। ਉੱਤੇ ਕੰਮ ਕਰਨ ਦੀ ਜ਼ਰੂਰਤ ਹੈ ਬੱਚਿਓ। ਅਸੀਂ ਆਪਣੀ ਖੁਰਾਕ ਬਰਬਾਦ ਕੀਤੀ ਹੈ। ਖੇਤਾਂ ਦੇ ਵਿੱਚ ਅਸੀਂ ਆਪਣੇ ਲਾਲਚ ਲਈ, ਆਪਣੇ ਮਫਾਦ ਲਈ ਉਹ ਦਵਾਈਆਂ ਉਨੀ ਮਾਤਰਾ 'ਚ ਪਾਈਆਂ ਜਿਹਦੇ ਨਾਲ ਜੋ ਸਾਡੇ 'ਚ ਕੈਂਸਰ ਬਣਦੀਆਂ, ਸਾਡੀ ਸਰੀਰਕ ਕਮਜ਼ੋਰੀ ਦਾ ਕਾਰਨ ਬਣਦੀਆਂ, ਸਾਡੀਆਂ ਬਿਮਾਰੀਆਂ ਦਾ ਕਾਰਨ ਬਣਦੀਆਂ, ਸਾਡੀਆਂ ਮਾਨਸਿਕ ਕਮਜ਼ੋਰੀਆਂ ਦਾ ਕਾਰਨ ਬਣਦੀਆਂ। ਸਾਡੇ ਵਿੱਚ ਕਦੇ ਉਹ ਸਮਾਂ ਸੀ ਕਿ ਅਸੀਂ ਸ਼ਰਾਬ ਨੂੰ ਵੀ ਐਕਸੈਪਟ ਨਹੀਂ ਸੀ ਕਰਦੇ। ਕਿਤੇ ਕੋਈ ਖੁਸ਼ੀ ਦਾ ਟਾਈਮ ਹੁੰਦਾ ਸੀ ਤੇ ਲੁਕ ਛਿਪ ਕੇ ਕੋਈ ਸ਼ਰਾਬ ਪੀਂਦਾ ਸੀ। ਅੱਜ ਕਿਸੇ ਵੀ ਮੈਰਿਜ ਪੈਲੇਸ ਚਲੇ ਜਾਓ, ਕਿਸੇ ਵੀ ਫੰਕਸ਼ਨ ਚਲੇ ਜਾਓ, ਅਸੀਂ ਚਾਹ ਦੀ ਤਰ੍ਹਾਂ, ਇੱਕ ਡਰਿੰਕ ਦੀ ਤਰ੍ਹਾਂ, ਇੱਕ ਆਮ ਜਿਹਦਾ ਕਰਟਸੀ ਡਰਿੰਕ ਹੁੰਦਾ, ਉਹਨੂੰ ਐਕਸੈਪਟ ਕਰ ਲਿਆ ਹੈ। ਉਹਦੇ ਵਿੱਚੋਂ ਬੁਰਾਈਆਂ ਨਿਕਲਣੀਆਂ। ਸਿੱਧਾ ਨਸ਼ਾ ਕਿਸੇ ਦੇ ਕੋਲ ਨਹੀਂ ਆਉਂਦਾ। ਕੋਈ ਇੱਕ ਬੰਦਾ ਖੜਾ ਕਰਕੇ ਦੱਸ ਦੇ ਕਿ ਕੋਈ ਉਹਦੇ ਕੋਲ ਆਇਆ ਹੋਏ, ਉਹਨੇ ਜ਼ਬਰਦਸਤੀ ਕਿਸੇ ਨੂੰ ਨਸ਼ਾ ਦਿੱਤਾ ਹੋਏ, ਜ਼ਬਰਦਸਤੀ ਕਿਸੇ ਨੂੰ ਕਿਹਾ ਹੋਏ ਨਸ਼ਾ ਕਰ। ਇਸ ਤਰ੍ਹਾਂ ਦਾ ਕਿਤੇ ਭਾਣਾ ਨਹੀਂ ਵਾਪਰਦਾ। ਨਸ਼ੇ ਦੀ ਡਿਮਾਂਡ ਪੈਦਾ ਹੁੰਦੀ ਹੈ। ਜਿਹਦੇ ਕੋਲ ਡਿਮਾਂਡ ਪੈਦਾ ਹੁੰਦੀ ਹੈ, ਉਹ ਨਸ਼ੇ ਦੀ ਤਲਾਸ਼ ਕਰਦਾ ਤੇ ਫਿਰ ਉਹਨੂੰ ਨਸ਼ਾ ਮਿਲਦਾ ਹੈ।
ਅਸੀਂ ਲੱਚਰਤਾ ਨੂੰ ਪ੍ਰਮੋਟ ਕੀਤਾ, ਅਸੀਂ ਗਾਣਿਆਂ ਨੂੰ, ਦਦਿਆਂ ਨੂੰ ਪ੍ਰਮੋਟ ਕੀਤਾ, ਅਸੀਂ ਆਪਣੇ ਨਾਇਕ ਬਦਲ ਲਏ। ਕਿੱਥੇ ਸਾਡੇ ਨਾਇਕ ਸੂਰਮੇ ਹੁੰਦੇ ਸੀ, ਦਾਨਵੀਰ ਹੁੰਦੇ ਸੀ, ਸਮਾਜ ਲਈ ਕੁਝ ਕਰਨ ਗੁਜ਼ਰਨ ਵਾਲੇ ਲੋਕ ਹੁੰਦੇ ਸੀ, ਤੇ ਕਿੱਥੇ ਉਹ ਲੋਕ ਸਾਡੇ ਲਈ ਇਹਨਾਂ ਗਾਣਿਆਂ ਚੋਂ, ਇਹਨਾਂ ਇਸ ਚੀਜ਼ ਚੋਂ ਨਿਕਲ ਕੇ ਆਏ ਜਿਨ੍ਹਾਂ ਦਾ ਕੋਈ ਕਿਰਦਾਰ ਨਹੀਂ ਸੀ, ਜਿਨ੍ਹਾਂ ਦੀ ਸਮਾਜ ਨੂੰ ਕੋਈ ਦੇਣ ਨਹੀਂ ਸੀ। ਅੱਜ ਸਾਡੀ ਨੌਜਵਾਨ ਪੀੜ੍ਹੀ ਨੇ ਉਹਨਾਂ ਨੂੰ ਆਪਣੇ ਨਾਇਕ ਬਣਾ ਲਿਆ। ਇਹ ਨਾਇਕ ਬਦਲਣ ਦੀ ਜ਼ਰੂਰਤ ਹੈ। ਇਹਦੇ ਵਿੱਚ ਐਜੂਕੇਸ਼ਨ ਡਿਪਾਰਟਮੈਂਟ ਦਾ ਬਹੁਤ ਵੱਡਾ ਯੋਗਦਾਨ ਹੋਏਗਾ, ਕਿਉਂਕਿ ਜਦੋਂ ਤੱਕ ਅਸੀਂ ਆਪਣੇ ਨਾਇਕ ਜਿਹੜੇ ਸਮਾਜ ਲਈ ਕੁਝ ਕਰ ਗੁਜ਼ਰਦੇ ਆ, ਉਹ ਨਹੀਂ ਪਛਾਣਦੇ, ਔਰ ਸਾਡੀ ਨੌਜਵਾਨ ਪੀੜ੍ਹੀ ਇਹੋ ਜਿਹੇ ਲੋਕਾਂ ਨੂੰ ਜਿਹੜੇ ਫੂਹੜ ਹੋਣ, ਲੱਚਰ ਹੋਣ, ਉਹਨਾਂ ਦੇ ਮਗਰ ਲੱਗ ਕੇ ਨਾਇਕੀ ਲੱਭੀਏ, ਤੇ ਫਿਰ ਉਹਦੇ ਰਿਜ਼ਲਟ ਇਸੇ ਤਰ੍ਹਾਂ ਆਉਣਗੇ। ਅਸੀਂ ਆਪਣੇ ਆਲੇ ਦੁਆਲੇ ਦੇਖਦੇ, ਸਾਡਾ ਪਹਿਰਾਵਾ ਕਿਸ ਤਰ੍ਹਾਂ ਦਾ ਹੋ ਰਿਹਾ ਹੈ, ਸਾਡੇ ਬੱਚੇ ਪਹਿਰਾਵਾ ਕਿਸ ਤਰ੍ਹਾਂ ਦਾ ਪਾ ਰਹੇ ਹੈ। ਅਸੀਂ ਸਮਾਜ ਨੂੰ ਟੋਕਣ ਤੋਂ, ਰੋਕਣ ਤੋਂ ਗੁਰੇਜ਼ ਕਰਨ ਲੱਗ ਗਿਆ। ਉਹਦੇ ਵੀ ਕੁਝ ਰੀਜ਼ਨ ਹੈ, ਕਿਉਂਕਿ ਪਿੱਛੇ ਆਬਾਦੀ ਸਾਡੀ ਵਧੀ, ਅਸੀਂ ਆਬਾਦੀ ਤੇ ਰੋਕ ਲਾਉਣ ਲਈ ਲੋਕਾਂ ਨੂੰ ਅਵੇਅਰ ਕੀਤਾ, ਦੋ ਦੋ ਬੱਚੇ ਹੋਏ, ਉਹਦੇ ਰਿਜ਼ਲਟ ਸਾਡੇ ਸਾਹਮਣੇ ਆ ਰਹੇ ਹੈ। ਕਦੇ ਬਾਪ ਪੁੱਤ ਨੂੰ ਟੋਕਦਾ ਸੀ, ਰੋਕਦਾ ਸੀ, ਝਾੜਦਾ ਸੀ। ਅੱਜ ਕੀ ਹੋ ਰਿਹਾ ਹੈ? ਬੱਚਾ ਬਾਹਰ ਨੂੰ ਜਾ ਰਿਹਾ ਸੀ ਤੇ ਮਾਂ-ਬਾਪ ਉਹਦੇ ਮਗਰ ਛਿੱਟੀ ਲੈ ਕੇ ਕੱਢਣ ਨੂੰ ਤੁਰਿਆ ਹੁੰਦਾ ਸੀ ਤੇ ਬੱਚਾ ਉਹਦੀਆਂ ਲੱਤਾਂ ਨੂੰ ਪਿਆ ਹੁੰਦਾ ਸੀ। ਤੇ ਅੱਜ ਅਸੀਂ ਕੀ ਕਰ ਰਹੇ ਹਾਂ? ਬੱਚਾ ਬਾਹਰ ਭੱਜਿਆ ਜਾ ਰਿਹਾ, ਬਾਪ ਉਹਦੀਆਂ ਲੱਤਾਂ ਨੂੰ ਪਿਆ ਹੁੰਦਾ ਹੈ ਕਿ ਨਹੀਂ ਪੁੱਤ, ਜਾਣਾ ਨਹੀਂ, ਜੋ ਤੂੰ ਮੰਗਦਾ ਦੇ ਦਿੰਦਾ। ਤੇ ਮਾਂ ਉਹਦੇ ਵਾਸਤੇ ਮੋਟਰਸਾਈਕਲ ਮੰਗ ਰਹੀ ਹੁੰਦੀ ਜਿਹਦਾ ਸਲੈਂਸਰ ਕੱਢਿਆ ਹੁੰਦਾ ਹੈ। ਤੇ ਅੱਜ ਵੀ ਮੈਂ ਇਹ ਮਹਿਸੂਸ ਕਰਦਾ ਸੀ ਸਮਾਜ 'ਚ ਸਹੀ ਰੋਲ ਨਹੀਂ ਨਿਭਾ ਰਿਹਾ। ਕੱਲ੍ਹ ਦੀ ਗੱਲ ਹੈ, ਕਿਸੇ ਡਾਕਟਰ ਦੇ ਬੱਚੇ ਦੇ ਵਿੱਚ ਬੜੀ ਪੌਸ਼ ਕਲੋਨੀ ਦੇ ਵਿੱਚ ਪੱਚੀ ਮੁੰਡੇ ਆਏ ਹੋਏ ਸੀ ਜਨਮ ਦਿਨ ਮਨਾਉਣ ਲਈ, ਔਰ ਪੱਚੀਆਂ ਦੇ ਸਲੈਂਸਰ ਕੱਢੇ ਹੋਏ ਸੀ, ਸਾਰੇ ਨਾਬਾਲਗ ਸੀ, ਸਾਰੇ ਬਿਨਾਂ ਡਾਕੂਮੈਂਟਸ ਮੋਟਰਸਾਈਕਲ ਚਲਾ ਰਹੇ ਸੀ। ਇਹ ਸਾਡੇ ਸਾਹਮਣੇ ਵਾਪਰ ਰਿਹਾ ਔਰ ਸਾਡੇ ਸਾਹਮਣੇ ਜਿਹੜੇ ਸਮਾਜ ਦੇ ਡਾਕਟਰ ਲੈਵਲ ਦੇ, ਟੀਚਰ ਲੈਵਲ ਦੇ, ਪ੍ਰਿੰਸੀਪਲ ਲੈਵਲ ਦੇ ਲੋਕ ਹੈ, ਉਹਨਾਂ ਦੇ ਬੱਚੇ ਕਰ ਰਹੇ ਹੈ, ਅਸੀਂ ਉਹਨਾਂ ਨੂੰ ਰੋਕ ਨਹੀਂ ਪਾ ਰਹੇ, ਕਿਉਂਕਿ ਸਾਡੇ ਦੋ ਦੋ ਬੱਚੇ ਹੋਣ ਨਾਲ ਅਸੀਂ, ਸਾਡੀਆਂ ਲੇਡੀਜ਼ ਨੇ ਇਹ ਕਰ ਲਿਆ ਕਿ ਆਪਣੇ ਬੱਚਿਆਂ ਦੇ ਲਾਡ ਦੁਲਾਰ ਨੂੰ ਪ੍ਰਮੋਟ ਕਰਨਾ ਸ਼ੁਰੂ ਕਰਤਾ, ਉਹਨਾਂ ਦੀਆਂ ਬੁਰਾਈਆਂ ਨੂੰ ਲੁਕਾਉਣਾ ਸ਼ੁਰੂ ਕਰਤਾ। ਸਮਾਜ ਦਾ ਢਾਂਚਾ ਬਦਲ ਗਿਆ। ਕਦੇ ਪਿੰਡ ਦਾ ਇੱਕ ਸਰਪੰਚ ਜਿਹੜਾ ਸਾਰੇ ਲੋਕਾਂ ਨੂੰ ਰੋਕਦਾ ਟੋਕਦਾ ਸੀ, ਅੱਜ ਕਿਸੇ ਦਾ ਚਾਚਾ ਤਾਇਆ ਵੀ ਕਿਸੇ ਬਾਰੇ ਕਮੈਂਟ ਨਹੀਂ ਕਰ ਸਕਦਾ। ਇਹ ਚੀਜ਼ ਬਦਲ ਰਹੀ ਹੈ ਸਾਡੇ ਸਮਾਜ ਦੀ। ਇਹਨੇ ਸਾਨੂੰ ਨੁਕਸਾਨ ਪਹੁੰਚਾਉਣਾ ਸ਼ੁਰੂ ਕੀਤਾ ਹੋਇਆ ਹੈ। ਇਹਦੇ ਵਿੱਚੋਂ ਮਾੜੀਆਂ ਕੁਰੀਤੀਆਂ ਆ ਰਹੀਆਂ। ਫਿਰ ਮੋਰਓਵਰ ਸਭ ਤੋਂ ਬੜੀ ਗੱਲ, ਇਹ ਮੋਬਾਈਲ ਜਿਹੜਾ ਬਹੁਤ ਜ਼ਿਆਦਾ ਸਾਡੇ ਲਈ ਯੂਜ਼ਫੁਲ ਹੋ ਸਕਦਾ ਹੈ, ਅੱਜ ਸਾਡੇ ਲਈ ਬਹੁਤ ਨੁਕਸਾਨ ਹੋ ਰਿਹਾ ਹੈ। ਔਰ ਮੈਨੂੰ ਇਹ ਲੱਗਦਾ ਹੈ ਕਿ ਜੇ ਅਸੀਂ ਨਾ ਸੰਭਲੇ, ਇਹੀ ਸਾਡਾ ਮੋਬਾਈਲ ਇਸ ਨਸ਼ੇ ਤੋਂ ਵੀ ਭਿਆਨਕ ਰੂਪ ਲਏਗਾ ਔਰ ਸਾਨੂੰ ਤਬਾਹ ਕਰਕੇ ਰੱਖ ਦੇਗਾ। ਨਾ ਤਿੰਨ ਸਾਲ ਦਾ ਬੱਚਾ ਹੁੰਦਾ ਹੈ, ਆਪ ਮੋਬਾਈਲ ਤੇ ਲੱਗੀ ਹੁੰਦੀ ਹੈ, ਆਪ ਕੰਮ ਤੇ ਲੱਗੀ ਹੁੰਦੀ ਹੈ, ਔਰ ਉਹ ਬੱਚਾ ਕੀ ਕਰ ਰਿਹਾ ਹੁੰਦਾ? ਮੋਬਾਈਲ ਨਾਲ ਖੇਡ ਰਿਹਾ ਹੁੰਦਾ ਹੈ। ਇਹ ਦਸ ਸਾਲ ਪਹਿਲਾਂ ਸਾਡੀ ਜ਼ਿੰਦਗੀ 'ਚ ਮੋਬਾਈਲ ਆਇਆ, ਮੈਂ ਇਹਦੀ ਐਡਿਕਸ਼ਨ ਮਹਿਸੂਸ ਕਰਦਾ, ਤੁਹਾਡੇ ਚੋਂ ਲੋਕ ਇਹਦੀ ਐਡਿਕਸ਼ਨ ਮਹਿਸੂਸ ਕਰਦੇ ਹੋਣਗੇ, ਲੇਕਿਨ ਜਿਹੜਾ ਬੱਚਾ ਤਿੰਨ ਸਾਲ ਦਾ, ਜਦੋਂ ਪੰਦਰਾਂ ਸਾਲ ਦਾ ਹੋਏਗਾ, ਉਹਦਾ ਕੀ ਬਣੇਗਾ? ਇਹ ਸੋਚਣ ਵਾਲੀ ਗੱਲ ਹੈ।
ਸੋ ਇਸ ਕਰਕੇ ਇਹਨਾਂ ਸਾਰੀਆਂ ਮੁੱਦਿਆਂ ਤੇ ਸਾਨੂੰ ਵਰਕ ਕਰਨ ਦੀ ਜ਼ਰੂਰਤ ਹੈ। ਅੱਗੇ ਕੀ ਹੁੰਦਾ ਸੀ? ਖੇਡਾਂ ਦਾ ਮਾਹੌਲ ਹੁੰਦਾ ਸੀ, ਹਰ ਪਿੰਡ 'ਚ ਆਓ, ਬੱਚੇ ਗਰਾਊਂਡ 'ਚ ਸ਼ਾਮ ਨੂੰ ਮਿਲਣਗੇ। ਅੱਜ ਤੁਹਾਨੂੰ ਬੱਚੇ ਗਰਾਊਂਡ 'ਚ ਨਹੀਂ ਮਿਲਣਗੇ, ਅੱਜ ਨੈਟ ਤੇ ਮਿਲਣਗੇ, ਟੀਵੀ ਤੇ ਮਿਲਣਗੇ, ਮੋਬਾਈਲ ਤੇ ਮਿਲਣਗੇ। ਜ਼ਰੂਰ ਕਰੋ, ਜ਼ਰੂਰ ਨੌਲੇਜ ਲਓ, ਪਰ ਲੇਕਿਨ ਗਰਾਊਂਡ ਗਰਾਊਂਡ ਇੱਕ ਮੋਨੀਟਰ ਹੈ ਤੁਹਾਡਾ, ਜਿਹੜਾ ਤੁਹਾਨੂੰ ਮੋਨੀਟਰ ਕਰਕੇ ਰੋਜ਼ ਦੱਸ ਦੇਗਾ ਕਿ ਤੁਹਾਡੀ ਸਿਹਤ ਕਿਸ ਤਰ੍ਹਾਂ ਦੀ ਹੈ, ਤੁਸੀਂ ਕੋਈ ਨਸ਼ਾ ਕੀਤਾ ਹੈ, ਤੁਹਾਨੂੰ ਦੂਜੇ ਦਿਨ ਉਹ ਨਸ਼ਾ ਛੱਡਣ ਲਈ ਮਜਬੂਰ ਕਰ ਦੇਗਾ, ਕਿਉਂਕਿ ਤੁਹਾਡੀ ਪਰਫਾਰਮੈਂਸ ਤੁਹਾਡੇ ਸਾਥੀ ਦੇ ਮੁਤਾਬਕ ਘਟ ਜਾਏਗੀ। ਸੋ ਇੱਕ ਮੋਨੀਟਰ ਹੈ। ਬੱਚਿਓ, ਸਾਰੇ ਪਿੰਡਾਂ 'ਚ ਜਾ ਕੇ ਜਿਹੜੀਆਂ ਇਹ ਮੈਂ ਗੱਲਾਂ ਦੱਸ ਰਿਹਾ, ਇਹਨਾਂ ਨੂੰ ਸ਼ੇਅਰ ਕਰੋ, ਇਹਨਾਂ ਤੇ ਅਮਲ ਕਰਾਉਣ ਦੀ ਕੋਸ਼ਿਸ਼ ਕਰੋ। ਜੇ ਅਸੀਂ ਨਹੀਂ ਕਰਾਂਗੇ ਤਾਂ ਸਾਡੇ ਲਈ ਜਿਹੜੇ ਲਾ ਇਨਫੋਰਸਮੈਂਟ ਏਜੰਸੀਆਂ, ਉਹਨਾਂ ਦੀ ਹਾਲਤ ਕੀ ਹੁੰਦੀ ਹੈ? ਇੱਕ ਪਰੇਡ ਖੜੀ ਹੁੰਦੀ ਹੈ, ਪਰੇਡ ਦੇ ਵਿੱਚ ਪੰਜ ਸੌ ਬੰਦਾ ਹੁੰਦਾ ਹੈ ਔਰ ਪੰਜ ਸੌ ਬੰਦੇ ਨੂੰ ਇੱਕ ਬੰਦਾ ਕਮਾਂਡ ਕਰ ਰਿਹਾ ਹੈ। ਤੁਸੀਂ ਵੀ ਦੇਖਿਆ ਹੋਣਾ, ਸਕੂਲਾਂ 'ਚ ਤੁਹਾਡੀ ਪਰੇਡ ਹੁੰਦੀ ਹੈ, ਉਹ ਉੱਥੋਂ ਕਮਾਂਡ ਕਰਦਾ ਬੰਦਾ ਕਹਿੰਦਾ, "ਤੀਸਰੀ ਲਾਈਨ ਕਾ ਇਹ ਜਵਾਨ ਹਿਲੋ ਮਤ।" ਉਹਨੂੰ ਪਤਾ ਲੱਗ ਜਾਂਦਾ ਪੰਜ ਸੌ ਚੋਂ ਚਾਰ ਬੰਦੇ, ਤਿੰਨ ਬੰਦੇ ਵਾਇਓਲੇਸ਼ਨ ਕਰ ਰਹੇ। ਜੇ ਸਮਾਜ ਸਾਰਾ ਵਾਇਓਲੇਸ਼ਨ ਕਰ ਰਿਹਾ ਹੋਵੇਗਾ, ਕਿਹਨੂੰ ਰੋਕਾਂਗੇ, ਕਿਹਨੂੰ ਟੋਕਾਂਗੇ, ਕਿਹਨੂੰ ਲਾਈਨ ਤੇ ਲਿਆਵਾਂਗੇ? ਸੋ ਮੇਰੀ ਸਾਰਿਆਂ ਨੂੰ ਤੁਹਾਨੂੰ ਗੁਜ਼ਾਰਿਸ਼ ਹੈ, ਆਪਣਾ ਆਪਣਾ ਰੋਲ ਪਛਾਣੀਏ, ਇਹਨਾਂ ਸਾਰੀਆਂ ਚੀਜ਼ਾਂ ਤੇ ਵਰਕ ਕਰੀਏ, ਸਮਾਜ ਦੇ ਸਾਹਮਣੇ ਰੱਖੀਏ, ਇਹਨੂੰ ਸੇਧ ਦੇਈਏ, ਡਿਮਾਂਡ ਘਟਾਈਏ। ਡਿਮਾਂਡ ਘਟੇਗੀ, ਸਪਲਾਈ ਆਪਣੇ ਆਪ ਘਟ ਜਾਏਗੀ। ਸਾਡਾ ਰੋਲ ਅਸੀਂ ਬਾਖੂਬੀ ਨਿਭਾਵਾਂਗੇ, ਇਹ ਮੈਂ ਵਾਅਦਾ ਕਰਦਾ। ਧੰਨਵਾਦ ਤੁਹਾਡਾ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।